ਨਵੀਂ ਕੋਈ ਅਪਡੇਟ ਨਹੀਂ ਦੇਖੋ ਮੈਂ ਕੱਲ ਸਪੌਟ ਵੀ ਵਿਜ਼ਿਟ ਕੀਤਾ ਸੀਗਾ ਇਹ ਟੋਟਲ ਹੁਣ ਤੱਕ ਇਸ ਤੋਂ ਪਹਿਲਾਂ 10 ਇਨਸੀਡੈਂਟ ਕਰੀਬ ਹੋਏ ਆ ਜੀ ਔਰ 8 ਦੇ ਕਰੀਬ ਪੰਜਾਬ ਪੁਲਿਸ ਮਿਹਨਤ ਨਾਲ ਉਹਨਾਂ ਮੁਜ਼ਬਾਂ ਨੂੰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਇੰਚ ਕਾਮਯਾਬ ਹੋ ਚੁੱਕੇ ਆ ਸਿਰਫ ਦੋ ਹੀ ਸਾਡੇ ਰਹਿ ਗਏ ਟਰੇਸ ਕਰਨ ਵਾਲੇ ਇੱਕ ਸਾਡੇ ਉਹ ਗਮਟਾਲਾ ਚੌਂਕੀ ਦੇ ਵਿੱਚ ਅਮਰਸਰਚ ਹੋਇਆ ਔਰ ਇੱਕ ਜਿਹੜਾ ਕੱਲ ਇੱਥੇ ਇਹਨਾਂ ਨੇ ਕੀਤਾ ਆ ਹੈਪੀ ਪਾਸ਼ੀਆ ਨਾਂ ਦਾ ਇੱਕ ਗੈਂਗਸਟਰ ਸੀਗਾ ਹੁਣ ਇਹ ਬੀ.ਸੀ.ਆਈ ਨੂੰ ਆਪਣੇ ਆਪ ਨੂੰ ਇਨਵੋਲ ਕਹਿੰਦਾ ਜੀ ਮੈਂ ਉਹਨਾਂ ਨਾਲ ਹੋ ਗਿਆ ਹਾਂ ਉਹਨੇ ਜ਼ਿੰਮੇਵਾਰੀ ਲਈ ਆ ਔਰ ਬੇਸਿਕਲੀ ਮਕਸਦ ਇਹਨਾਂ ਦਾ ਇਹ ਹੀ ਆ ਕਿ ਇਹ ਐਕਸਟਰ ਮਨੀ ਐਕਸਟਰਸ਼ਨ ਦਾ ਹੀ ਹੈ ਔਰ ਇੱਕ ਗਲਤ ਪੋਸਟਾ ਪਾ ਕੇ ਜੀ ਕਿ ਅਸੀਂ ਕੌਮਲੀ ਕਰਦੇ ਆ ਇਦਾਂ ਦਾ ਕੋਈ ਇਸ਼ੂ ਨਹੀਂ ਹੈ ਜੀ ਕਿਉਂਕਿ ਪਹਿਲਾਂ ਵੀ ਪਰਚੇ ਦਰਜ ਆ ਐਕਸਟਰਸ਼ਨ ਦੇ ਇਹ ਕੌਲਾ ਕਰਕੇ ਪੈਸੇ ਲੈਂਦੇ ਆ ਇਹਨਾਂ ਨੇ ਪਹਿਲਾਂ ਰਮਦਾਸ ਏਰੀਆ ਦੇ ਵਿੱਚ ਵੀ ਇੱਕ ਜਿਹਨਾਂ ਨੂੰ ਇਹ ਹੀ ਐਕਸਟਰਸ਼ਨ ਦੇ ਕਾਲ ਕੀਤੀ ਸੀਗੀ ਤੇ ਇਹ ਵੀ ਅਸੀਂ ਟ੍ਰੇਸ ਕਰ ਲਾਂਗੇ ਜੀ ਔਰ ਬਹੁਤ ਛੇਤੀ ਟ੍ਰੇਸ ਕਰ ਲਾਂਗੇ ਔਰ ਜਿਹੜੇ ਇਹ ਮੁਲਜ਼ਮ ਹੈਗੇ ਆ ਇਹਨਾਂ ਨੂੰ ਜੋ ਕਾਨੂੰਨ ਅਨਸਾਰ ਬੰਦੀ ਸਜ਼ਾ ਹੈ ਉਹ ਵੀ ਦਿੱਤੀ ਜਾਊਗੀ ਅੱਛਾ ਜਿੰਨੇ ਵੀ ਕੇਸ ਅੱਜ ਤੱਕ ਟ੍ਰੇਸ ਹੋਏ ਵਿਸ਼ੇਸ਼ ਕਮਿਸ਼ਨ ਦੇ ਫਰਮੇ ਇੰਕਾਉਂਟਰ ਵੀ ਹੋ ਗਿਆ ਬਹੁਤ ਛੋਟੀ ਉਮਰ ਦੇ ਨੌਜਵਾਨ ਇਹਦੇ ਵਿੱਚ ਆ ਰਹੇ ਕਿੰਨਾ ਕੁਝ ਕਹਿਣਾ ਚਾਹੁੰਦੇ ਹਾਂਜੀ ਮੈਂ ਪਹਿਲਾਂ ਵੀ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਆਪ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਇਹ ਇਹ ਬਾਹਰ ਬੈਠ ਕੇ ਇੱਥੋਂ ਦੇ ਨੌਜਵਾਨ ਬੱਚਿਆਂ ਨੂੰ ਐਕਸਪਲੋਇਟ ਕਰਦੇ ਆ ਛੋਟੇ ਛੋਟੇ ਲਾਲਚ ਪਿੱਛੇ ਦੇ ਕੇ ਇਹਨਾਂ ਤੋਂ ਵੱਡਾ ਕ੍ਰਾਈਮ ਕਰਾ ਦਿੰਦੇ ਆ ਅਸੀਂ ਜਿਹੜੇ ਚ ਫਿਰ ਚਾਹੁੰਦੇ ਹੋਏ ਵੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ ਜਿਹੜੇ ਨੌਜਵਾਨ ਬੱਚੇ ਕਿਤੇ ਕੋਈ ਘੱਟ ਕ੍ਰਾਈਮ ਦੇ ਵਿੱਚ ਜਾਂ ਹਲੇ ਥੋੜਾ ਇਨਾਂ ਵਾਲੀ ਚੱਲੇ ਸੀ ਸਾਨੂੰ ਪਤਾ ਲੱਗ ਗਿਆ ਟਰੇਸ ਕਰ ਲਿਆ ਉਹ ਮਾਨਯੋਗ ਸੀਐਮ ਸਾਹਿਬ ਦੀ ਮਾਨਯੋਗ ਡੀਜੀਪੀ ਸਾਹਿਬ ਦੀ ਸਾਡੀ ਇਹ ਪਾਲਿਸੀ ਆ ਕਿ ਉਹਨਾਂ ਬੱਚਿਆਂ ਨੂੰ ਘਰਾਂ 'ਚ ਬਿਠਾਇਆ ਜਾਵੇ ਤਾਂ ਕਿ ਉਹ ਗਲਤ ਰਸਤੇ ਤੇ ਨਾ ਜਾਣ ਪਰ ਜਦੋਂ ਕੋਈ ਏਡਾ ਵੱਡਾ ਕ੍ਰਾਈਮ ਹੋ ਜਾਂਦਾ ਆ ਫਿਰ ਕਾਨੂੰਨ ਨੇ ਆਪਣਾ ਰਸਤਾ اختیار ਕਰਨਾ ਆ ਤੇ ਕਾਨੂੰਨ ਅਨੁਸਾਰ ਫੇਰ ਕਾਰਵਾਈ ਹੁੰਦੀ ਆ ਸੋ ਮੈਂ ਦੁਬਾਰਾ ਅਪੀਲ ਕਰਦਾ ਆ ਨੌਜਵਾਨ ਬੱਚਿਆਂ ਨੂੰ ਕਿ ਇਹ ਸ਼ਰਾਰਤੀ ਅੰਸਰਾਂ ਦੇ ਕੇ ਚ ਆ ਕੇ ਇਹ ਪੈਸੇ ਦੇ ਲਾਲਚ ਪਿੱਛੇ ਕਰਦੇ ਸਾਰਾ ਕੁਝ ਤੇ ਇਹਨਾਂ ਦੇ ਪਿੱਛੇ ਨਾ ਲੱਗੋ ਔਰ ਆਪ ਦਾ ਜਿਹੜਾ ਪੁਹਿਖਾ ਆਪਣੇ ਮਾਤਾ ਪਿਤਾ ਦਾ ਪੁਹਿਖ ਆਪਣੇ ਪੰਜਾਬ ਦਾ ਪੁਹਿਖ ਅਸੀਂ ਸਾਰੇ ਇਹਨੂੰ ਬਚਾਈਏ ਹਾਂਜੀ ਪਹਿਲਾਂ ਵੀ ਇਹਨਾਂ ਨੂੰ ਕਾਲ ਆਈ ਸੀਗੀ ਜੀ ਅਸੀਂ ਸਿਕਿਉਰਿਟੀ ਵਾਰਾ ਦਿੱਤੀ ਹੋਈ ਸੀਗੀ ਇਹਨਾਂ ਨੂੰ ਸਰਵਸਮੂਹ ਲੱਗਦੀ ਹੈ ਪੁਲਿਸ ਟੌਂਟੀਆਂ ਤੇ ਹਮਲੇ ਨਾਲ ਕੀ ਕਰਦੇ ਦੇਖੋ ਜੀ ਇਹ ਇਹ ਸਾਰੀਆਂ ਚੀਜ਼ਾਂ ਜਿਹੜਾ ਪਲੀਜ਼ ਚੌਂਕੀ ਹਾਂ ਜੀ ਹੈ ਕੀ ਹੈ ਇਹਦੇ ਚ ਜਿਹੜੇ ਬੰਦੇ ਸੀ ਫੜੇ ਗਏ ਆ ਕਿਉਂਕਿ ਸਾਰੇ ਕੇਸਾਂ ਦੀ ਹਲੇ ਇਨਵੈਸਟੀਗੇਸ਼ਨ ਚੱਲਦੀ ਪਈ ਆ ਤੁਹਾਨੂੰ ਮੈਂ ਇਹਦਾ ਜਦੋਂ ਇੱਕ ਚਲਾਨ ਕੰਪਲੀਟ ਹੋ ਜਾਊਗਾ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਅਸੀਂ ਉਹ ਵੀ ਤੁਹਾਨੂੰ ਇਹ ਸਾਰੇ ਚੀਜ਼ਾਂ ਸਾਹਮਣੇ ਕਲੀਅਰ ਕਰ ਦਾਂਗੇ ਸਰ ਫਸਟ ਜਨਤੀਪੁਰੇ ਦੇ ਘਰੇ ਬਲਾਸਟ ਸੀ ਜਿਹੜਾ ਕੀਤਾ ਗਿਆ ਹਾ ਇੱਕ ਇਸ ਚੀਜ਼ ਦਾ ਇਹ ਚੀਜ਼ ਹੋਈ ਆ ਅਸੀਂ ਉਹ ਸਾਰਾ ਅਸੀਂ ਕੱਢ ਰਹੇ ਆ ਬਟ ਅਸੀਂ ਉਹਦਾ ਐਫ ਆਈ ਆਰ ਐਕਸਪਲੋਸਿਵ ਐਕਟ ਦੇ ਵਿੱਚ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਅੱਛਾ ਸਰ ਉਹ ਨੁਕਸਾਨ ਤੁਸੀਂ ਆਪੀਦਨ ਕੀਤਾ ਹਾਂ ਨੇ ਬਚਾਅ ਹੋ ਗਿਆ ਜੀ ਲੱਕਲੀ ਕੋਈ ਨੁਕਸਾਨ ਨਹੀਂ ਹੋਇਆ ਜੋ ਬੀ ਅੱਜ ਕੀ ਹੈ ਹੈਪੀ ਪਾਰਟੀਆਂ ਲਈ ਹਾਂ ਜੀ ਹੈਪੀ ਪਾਰਟੀਆਂ